ਸਾਡੀ ਮਾੜੀ ਕਿਸਮਤ ਅੱਜ ਵੀ ਕੰਟਰੋਲ ਉਹਨਾਂ ਦੇ ਹੱਥ 'ਚ ਹੀ ਆ, ਜਿਹੜੇ ਸਾਨੂੰ ਬ੍ਰਾਹਮਣਵਾਦ ਵਾਲੇ ਪਾਸੇ ਲੈ ਕੇ ਜਾ ਰਹੇ ਆ। ਕੋਈ ਇੱਕ ਅੱਧਾ ਜੇ ਪੜ੍ਹਿਆ ਲਿਖਿਆ ਆਉਂਦਾ ਆ, ਸਾਨੂੰ ਬੜੀ ਉਮੀਦ ਬੱਝਦੀ ਆ ਵੀ ਇਹ ਕੁਛ ਕਰੂਗਾ। ਜਿਵੇਂ ਹੁਣ ਸਾਡੇ ਨਵੇਂ ਜਥੇਦਾਰ ਆਏ ਸੀ, ਸਾਨੂੰ ਬੜੀ ਉਮੀਦ ਬੱਝੀ ਕੁਛ ਕਰੂਗੇ, ਉਹ ਫੇਰ ਉਧਰ ਨੂੰ ਲੈ ਕੇ ਜਾ ਰਹੇ ਸਾਰਾ ਕੁਛ। ਸਿੱਖੀ ਦੀਆਂ ਜੜ੍ਹਾਂ ਖੋਖਲੀਆਂ ਕਰਨ ਵਾਸਤੇ ਵਿੱਚ ਬ੍ਰਾਹਮਣਵਾਦ ਵਾੜਿਆ। ਇਹਦਾ ਸਿਰਫ ਔਰ ਸਿਰਫ ਇੱਕੋ ਇੱਕ ਮੰਤਵ ਸੀ ਵੀ ਜਿਹੜੀ ਸਿੱਖੀ ਗੁਰੂ ਨਾਨਕ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਦੇ ਰੂਪ ਵਿੱਚ ਸਾਨੂੰ ਦਿੱਤਾ, ਗੁਰੂ ਅਰਜਨ ਪਾਤਸ਼ਾਹ ਨੇ ਉਹਦੀ ਕੰਪਾਈਲੇਸ਼ਨ ਕਰਤੀ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਖੁਦ ਆਪਣੇ ਹੱਥਾਂ ਨਾਲ ਉਹਨੂੰ ਕੰਪਲੀਟ ਕਰ ਦਿੱਤਾ ਉਸ ਗ੍ਰੰਥ ਨੂੰ। ਉਹਦੇ ਤੋਂ ਦੂਰ ਇੱਕੋ ਤਰੀਕੇ ਨਾਲ ਕੀਤਾ ਜਾ ਸਕਦਾ ਸੀ ਕਿ ਵਾਪਸ ਤੁਹਾਨੂੰ ਬ੍ਰਾਹਮਣਵਾਦ ਚ ਵਾੜਨਾ, ਕਿਵੇਂ ਵਾੜਨਾ। ਕੋਸ਼ਿਸ਼ ਕੀਤੀ ਗਈ, ਜਿਵੇਂ ਐਂਡ 'ਚ ਰਾਗਮਾਲਾ ਲਿਖਤੀ, ਕੋਸ਼ਿਸ਼ ਕੀਤੀ ਪਰ ਹੋਈ ਨਹੀਂ, ਕਾਮਯਾਬ ਨਹੀਂ ਹੋਈ ਕਿਉਂਕਿ ਲੌਕਿੰਗ ਸਿਸਟਮ ਸੀ। ਸੋ ਗ੍ਰੰਥ ਹੀ ਇੱਕ ਹੋਰ ਤਿਆਰ ਕਰ ਦਿਓ। ਇੱਕ ਤਿਆਰ ਕਰਕੇ ਚੈਨ ਨਹੀਂ ਆਇਆ, ਫਿਰ ਆ ਸੂਰਜ ਪ੍ਰਕਾਸ਼, ਫਿਰ ਆ ਤਵਰੀਖ ਗੁਰੂ ਖਾਲਸਾ, ਫਿਰ ਆ ਪੰਥ ਪ੍ਰਕਾਸ਼, ਸਰਬਲੋਹ ਗ੍ਰੰਥ ਬੜੇ ਆ ਭਾਜੀ, ਜੋ ਗਿਣਨ ਲੱਗ ਪਓ ਤਾਂ ਮੁੱਕਣੇ ਨਹੀਂ ਹੈਗੇ ਕਿੰਨੇ ਕੁ ਆ ਗ੍ਰੰਥ।
ਸਰਬਲੋਹ ਗ੍ਰੰਥ,
ਉਹ ਸਾਰੇ ਤਿਆਰ ਕੀਤੇ ਗਏ ਵੀ ਇਹਦੀਆਂ ਜੜ੍ਹਾਂ ਬ੍ਰਾਹਮਣਵਾਦ ਦੀਆਂ ਤੁਹਾਡੇ ਅੰਦਰ ਪੂਰੀਆਂ ਮਜ਼ਬੂਤ ਕਰਤੀਆਂ ਜਾਣ, ਵੀ ਕੱਲ੍ਹ ਨੂੰ ਆਪਸ 'ਚ ਲੜੀ ਜਾਣ ਸਿੱਖ, ਜੇ ਕੋਈ ਇੱਥੇ ਸਵਾਲ ਉਠਾਵੇ ਤੇ ਸਿੱਖ ਹੀ ਉਹਨਾਂ ਦੇ ਗਲ ਪੈ ਜਾਣ। ਭਾਈ ਕਾਹਨ ਸਿੰਘ ਨਾਭਾ, ਭਾਈ ਆਪਣੇ ਗੁਰਮੁਖ ਸਿੰਘ, ਦਿੱਤ ਸਿੰਘ ਹੁਣੀ ਉਹ ਚੜ੍ਹਾਈ ਕਰ ਗਏ। ਉਹਨਾਂ ਦੀ ਬਹੁਤ ਕੋਸ਼ਿਸ਼ ਸੀ ਵੀ ਇਸ ਤੋਂ ਸਾਨੂੰ ਦੂਰ ਰੱਖਿਆ ਜਾਵੇ। ਉਸ ਤੋਂ ਬਾਅਦ ਜਿਹੜੇ ਸਿੰਘ ਆਏ ਉਹ ਵੀ ਚੜ੍ਹਾਈ ਕਰ ਗਏ ਉਸ ਟਾਈਮ ਦੇ ਉੱਤੇ, ਜਦੋਂ ਇਹ ਸਿੱਖ ਰਹਿਤ ਮਰਿਆਦਾ ਬਣਾਈ ਗਈ ਆ। ਨਹੀਂ ਤਾਂ ਝੱਬਰ ਉਹਨਾਂ ਨੇ ਨਹੀਂ ਸੀ ਇਹ ਕੰਮ ਕਰਨ ਦੇਣਾ। ਉਹ ਜਾਗਰੂਕ ਸਿੱਖ ਸੀਗੇ, ਪਰ ਉਦੋਂ ਉਹ ਚਲੇ ਗਏ ਸੀਗੇ, ਉਹਨਾਂ ਦੀ ਕਿਸੇ ਨੇ ਨਹੀਂ ਸੁਣੀ। ਕੰਟਰੋਲ ਸਾਰਾ ਇਹਨਾਂ ਦਾ ਸੀਗਾ, ਪੈਸੇ ਵਾਲੇ ਇਹ ਸੀ ਭਾਈ ਵੀਰ ਸਿੰਘ ਹੁਣੀ। ਦਰਬਾਰ ਸਾਹਿਬ ਦੇ ਵਿੱਚ ਇੱਕ ਗਿਆਨੀਆਂ ਦਾ ਬੁੰਗਾ ਆ, ਅੱਜ ਵੀ ਹੈਗਾ ਆ। ਉਹਦੇ ਵਿੱਚ ਇਹ ਕਵੀ ਸੰਤੋਖ ਸਿੰਘ ਤੇ ਇਹਨਾਂ ਦੇ ਗੁਰੂ ਸੂਰਤ ਸਿੰਘ ਹੁਣੀ ਤੇ ਸੁੱਖਾ ਸਿੰਘ ਹੁਣੀ, ਉਹ ਸਾਰੇ ਸੰਤ ਸਿੰਘ, ਸੌਰੀ ਸੰਤ ਸਿੰਘ, ਇਹ ਉੱਥੇ ਹੋਏ ਆ।
ਸੰਤ ਸਿੰਘ,
ਇਹ ਉਦੋਂ ਤੋਂ ਕੰਮ ਸ਼ੁਰੂ ਹੋ ਗਿਆ ਸੀਗਾ, ਸੰਤ ਸਿੰਘ ਹੁਣਾਂ ਤੋਂ ਬਚਿੱਤਰ ਨਾਟਕ ਬਣ ਗਿਆ। ਉਹ ਇਹਨਾਂ ਕੋਲ ਬਚਿੱਤਰ ਨਾਟਕ ਆ, ਉਹਨੂੰ ਰਫੂ ਲਾ ਰਹੇ ਆ, ਨਾ ਕਿ ਸੂਰਜ ਪ੍ਰਕਾਸ਼ ਇਹਨਾਂ ਕੋਲ ਆ ਤੇ ਬਚਿੱਤਰ ਨਾਟਕ ਲਿਖਿਆ ਜਾ ਰਿਹਾ। ਬਚਿੱਤਰ ਨਾਟਕ ਇਹਨਾਂ ਕੋਲ ਹੈਗਾ ਆ, ਉਹਨੂੰ ਹੌਲੀ ਹੌਲੀ ਐਸਟੈਬਲਿਸ਼ ਕਰਨਾ ਸ਼ੁਰੂ ਕੀਤਾ ਇਹਨਾਂ ਨੇ। ਇਹ 18ਵੀਂ ਸਦੀ ਦੇ ਐਂਡ ਵਿੱਚ ਇਹਨਾਂ ਨੇ ਲਿਖ ਲਿਆ ਸੀ ਬਚਿੱਤਰ ਨਾਟਕ, ਜਿਹੜਾ ਇੱਧਰੋਂ ਉੱਧਰੋਂ ਇਕੱਠਾ ਕਰਕੇ ਕਵੀਆਂ ਕੁਵੀਆਂ ਦੀਆਂ ਜੋ ਵੀ ਸੀਗੀਆਂ ਤੇ ਬਾਕੀ ਇਹਨਾਂ ਨੇ ਲਿਖ ਲਿਆ ਉੱਥੇ ਬੈਠ ਕੇ ਉਸ ਬੁੰਗੇ 'ਚ। ਉਹਨੂੰ ਅੱਗੋਂ ਪ੍ਰਮੋਟ ਕਰਨ ਵਾਸਤੇ ਇਹ ਜਿਹੜੇ ਤਾਰਾ ਸਿੰਘ ਨਰੋਤਮ ਦੀ ਗੱਲ ਹੋਈ ਆ ਜਾਂ ਭਾਈ ਵੀਰ ਸਿੰਘ ਦੀ ਗੱਲ ਹੋਈ ਆ ਜਾਂ ਸੰਤੋਖ ਸਿੰਘ, ਸਾਰੇ ਉਹਨਾਂ ਦੇ ਚੇਲੇ ਆ ਅੱਗੋਂ ਸੰਤ ਸਿੰਘ ਉਹਨਾਂ ਦੇ।
ਭਾਜੀ ਗਿਆਨੀ ਗਿਆਨ ਸਿੰਘ ਵੀ ਲਿਖਦੇ ਆ ਨਾ?
ਗਿਆਨੀ ਗਿਆਨ ਸਿੰਘ ਤਾਂ ਮੈਂ ਉਹ ਵੀ ਅੱਜ ਕੱਢਿਆ ਹੋਇਆ ਸੀਗਾ।
ਗਿਆਨੀ ਗਿਆਨ ਸਿੰਘ ਨਹੀਂ ਲਿਖਦੇ ਵੀ ਸੁੱਖਾ ਸਿੰਘ ਜਿਹੜਾ ਆ ਉਹ ਚੜ੍ਹਤ ਸਿੰਘ ਦਾ ਮੁੰਡਾ ਆ ਤੇ ਉਹ ਸਾਰਾ ਕੁਝ ਇਹ ਬਚਿੱਤਰ ਨਾਟਕ ਜਿਹੜਾ ਲਿਖ ਰਿਹਾ ਆ, ਉਹਦੀ ਸਾਰੀ ਇਹ ਰਚਨਾ ਹੈ, ਉਹਦੀ ਲਿਖਤ ਆ ਸਾਰੀ।
ਜਿਹੜਾ ਸੁੱਖਾ ਸਿੰਘ ਹੈ ਨਾ, ਉਹ ਦੋ ਤਿੰਨ ਸੁੱਖਾ ਸਿੰਘ ਹੋਏ ਆ। ਇੱਕ ਤਾਂ ਸੁੱਖਾ ਸਿੰਘ ਆ ਜਿਹਨੇ ਗੁਰਬਿਲਾਸ ਪਾਤਸ਼ਾਹੀ ਦਸਵੀਂ ਲਿਖਿਆ ਆ, ਉਹ ਕੇਸਗੜ੍ਹ ਸਾਹਿਬ ਸੀਗਾ। ਇੱਕ ਸੁੱਖਾ ਸਿੰਘ ਆ, ਉਹ ਪਟਨਾ ਸਾਹਿਬ ਵੀ ਹੈਗਾ ਆ। ਇੱਕ ਸੁੱਖਾ ਸਿੰਘ ਇਹ ਜਿਹੜਾ ਬਚਿੱਤਰ ਨਾਟਕ ਕਹਿੰਦੇ ਜਿਹਨੇ ਲਿਖਿਆ ਆ, ਉਹ ਪਟਨਾ ਸਾਹਿਬ ਵਾਲੇ ਨੇ ਲਿਖਿਆ ਕਹਿੰਦੇ। ਉਹ ਦੋ ਸੁੱਖਾ ਸਿੰਘ ਆ ਅਲੱਗ-ਅਲੱਗ, ਉਹ ਹੋਏ ਦੋਨੇ ਹੀ 18ਵੀਂ ਸਦੀ ਦੇ ਐਂਡ 'ਚ ਆ। ਸੁੱਖਾ ਸਿੰਘ ਗੁਰਬਿਲਾਸ ਪਾਤਸ਼ਾਹੀ ਦਸਵੀਂ ਵਾਲਾ ਵੀ ਉੱਥੇ ਹੀ ਆ, ਉਹ ਕੇਸਗੜ੍ਹ ਸਾਹਿਬ ਦੇ ਵਿੱਚ ਗ੍ਰੰਥੀ ਸੀ ਤੇ ਇਹ ਉੱਥੇ ਪਟਨਾ ਸਾਹਿਬ ਗ੍ਰੰਥੀ ਸੀਗੇ। ਸੋ ਇਹ ਸਾਰੇ ਇੱਕੋ ਹੀ ਜੜ੍ਹ ਤੋਂ ਨਿਕਲੇ ਹੋਏ ਆ, ਨਿਰਮਲਿਆਂ ਦੀ ਜੜ੍ਹ ਦੇ ਵਿੱਚੋਂ। ਨਿਰਮਲੇ ਤੇ ਉਦਾਸੀ ਜਿਹਨਾਂ ਨੂੰ ਕਿਹਾ ਜਾਂਦਾ ਨਾ, ਉਹਨਾਂ ਦੇ ਅੱਗੋਂ ਸਟੂਡੈਂਟ ਆ ਇਹ। ਤੇ ਇਹਨਾਂ ਨੇ ਇਕੱਠੇ ਬੈਠ ਕੇ ਸਾਰਾ ਪਲੈਨਿੰਗ ਕਰਕੇ ਇਹ ਸਿੱਖੀ ਦੀਆਂ ਜੜ੍ਹਾਂ ਖੋਖਲੀਆਂ ਕਰਨ ਵਾਸਤੇ ਵਿੱਚ ਬ੍ਰਾਹਮਣਵਾਦ ਵਾੜਿਆ। ਇਹਦਾ ਸਿਰਫ ਔਰ ਸਿਰਫ ਇੱਕੋ ਇੱਕ ਮੰਤਵ ਸੀ ਵੀ ਜਿਹੜੀ ਸਿੱਖੀ ਗੁਰੂ ਨਾਨਕ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਦੇ ਰੂਪ ਵਿੱਚ ਸਾਨੂੰ ਦਿੱਤਾ, ਗੁਰੂ ਅਰਜਨ ਪਾਤਸ਼ਾਹ ਨੇ ਉਹਦੀ ਕੰਪਾਈਲੇਸ਼ਨ ਕਰਤੀ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਖੁਦ ਆਪਣੇ ਹੱਥਾਂ ਨਾਲ ਉਹਨੂੰ ਕੰਪਲੀਟ ਕਰ ਦਿੱਤਾ ਉਸ ਗ੍ਰੰਥ ਨੂੰ। ਉਹਦੇ ਤੋਂ ਦੂਰ ਇੱਕੋ ਤਰੀਕੇ ਨਾਲ ਕੀਤਾ ਜਾ ਸਕਦਾ ਸੀ ਕਿ ਵਾਪਸ ਤੁਹਾਨੂੰ ਬ੍ਰਾਹਮਣਵਾਦ ਚ ਵਾੜਨਾ ਕਿਵੇਂ ਵਾੜਨਾ। ਉਹ ਇਹ ਸੀ ਵੀ ਉਸ ਗ੍ਰੰਥ 'ਚ ਕੁਝ ਕਰ ਨਹੀਂ ਸਕਦੇ, ਕੁਝ ਐਡ ਨਹੀਂ ਕਰ ਸਕਦੇ। ਕੋਸ਼ਿਸ਼ ਕੀਤੀ ਗਈ, ਜਿਵੇਂ ਐਂਡ 'ਚ ਰਾਗਮਾਲਾ ਲਿਖਤੀ, ਕੋਸ਼ਿਸ਼ ਕੀਤੀ ਪਰ ਹੋਈ ਨਹੀਂ, ਕਾਮਯਾਬ ਨਹੀਂ ਹੋਈ ਕਿਉਂਕਿ ਲੌਕਿੰਗ ਸਿਸਟਮ ਸੀ। ਸੋ ਗ੍ਰੰਥ ਹੀ ਇੱਕ ਹੋਰ ਤਿਆਰ ਕਰ ਦਿਓ। ਇੱਕ ਤਿਆਰ ਕਰਕੇ ਚੈਨ ਨਹੀਂ ਆਇਆ, ਫਿਰ ਆ ਸੂਰਜ ਪ੍ਰਕਾਸ਼, ਫਿਰ ਆ ਤਵਰੀਖ ਗੁਰੂ ਖਾਲਸਾ, ਫਿਰ ਆ ਪੰਥ ਪ੍ਰਕਾਸ਼, ਸਰਬਲੋਹ ਗ੍ਰੰਥ ਬੜੇ ਆ ਭਾਜੀ, ਜੋ ਗਿਣਨ ਲੱਗ ਪਓ ਤਾਂ ਮੁੱਕਣੇ ਨਹੀਂ ਹੈਗੇ ਕਿੰਨੇ ਕੁ ਆ ਗ੍ਰੰਥ।
ਸਰਬਲੋਹ ਗ੍ਰੰਥ,
ਉਹ ਸਾਰੇ ਤਿਆਰ ਕੀਤੇ ਗਏ ਵੀ ਇਹਦੀਆਂ ਜੜ੍ਹਾਂ ਬ੍ਰਾਹਮਣਵਾਦ ਦੀਆਂ ਤੁਹਾਡੇ ਅੰਦਰ ਪੂਰੀਆਂ ਮਜ਼ਬੂਤ ਕਰਤੀਆਂ ਜਾਣ, ਵੀ ਕੱਲ੍ਹ ਨੂੰ ਆਪਸ 'ਚ ਲੜੀ ਜਾਣ ਸਿੱਖ, ਜੇ ਕੋਈ ਇੱਥੇ ਸਵਾਲ ਉਠਾਵੇ ਤੇ ਸਿੱਖ ਹੀ ਉਹਨਾਂ ਦੇ ਗਲ ਪੈ ਜਾਣ, ਸਿੱਖ ਹੀ ਉਹਨਾਂ ਨੂੰ ਕਹਿਣ ਨਹੀਂ ਜੀ ਨਹੀਂ, ਅਸੀਂ ਤਾਂ ਮੰਨਦੇ ਹਾਂ ਜੀ ਬਚਿੱਤਰ ਨਾਟਕ ਨੂੰ ਮੰਨਦੇ ਹਾਂ, ਦਸਮ ਗ੍ਰੰਥ ਨੂੰ ਮੰਨਦੇ ਹਾਂ। ਇੱਕ ਪਹਿਲਾਂ ਵੀਰ ਦਾ ਸਵਾਲ ਸੀ ਵੀ ਜਿਹੜੀ ਅਰਦਾਸ ਆ ਕਿਹਨੇ ਲਿਖੀ ਆ, ਇਹ ਸਾਰਾ ਕੁਝ ਗਿਆਨੀ ਗਿਆਨ ਸਿੰਘ ਨੇ ਕੀਤਾ ਆ ਜੀ। ਗਿਆਨੀ ਗਿਆਨ ਸਿੰਘ ਕੋਲ ਲਿਖਵਾਈ ਗਈ ਆ। ਦੋਹਰਾ ਵੀ ਗਿਆਨੀ ਗਿਆਨ ਸਿੰਘ ਦਾ ਹੀ ਆ ਜਿਹੜਾ ਆਪਾਂ ਐਂਡ 'ਚ ਪੜ੍ਹਦੇ ਆ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਗਿਆਨ ਸਿੰਘ ਦਾ ਦੋਹਰਾ ਆ। ਪਰ ਗਿਆਨੀ ਗਿਆਨ ਸਿੰਘ ਨੇ ਪਹਿਲੇ ਲਿਖਿਆ ਹੋਇਆਂ ਨੂੰ ਵਿਗਾੜ ਕੇ ਸਾਰਾ ਕੁਝ ਬਣਾਇਆ ਆ। ਗਿਆਨੀ ਗਿਆਨ ਸਿੰਘ ਨੇ ਆਪ ਕੁਝ ਨਹੀਂ ਲਿਖਿਆ, ਕੁਝ ਵੀ ਨਹੀਂ ਲਿਖਿਆ। ਜਿਹੜਾ ਉਹਦਾ ਗ੍ਰੰਥ ਵੀ ਹੈ ਨਾ ਪੰਥ ਪ੍ਰਕਾਸ਼ ਜਾਂ ਤਵਰੀਖ ਗੁਰੂ ਖਾਲਸਾ, ਉਹ ਸੰਤੋਖ ਸਿੰਘ ਦੇ ਗ੍ਰੰਥ ਦਾ ਵਾਰਤਕ ਰੂਪ ਆ। ਜੋ ਸੰਤੋਖ ਸਿੰਘ ਨੇ ਲਿਖਤਾ ਉਹਨੂੰ ਵਾਰਤਕ ਰੂਪ 'ਚ ਲਿਖਤਾ, ਕਿਉਂਕਿ ਉਹ ਵੀ ਉੱਥੇ ਹੀ ਬੈਠਾ ਆ ਗਿਆਨੀਆਂ ਦੇ ਬੁੰਗੇ 'ਚ, ਉਹਦਾ ਹੀ ਚੇਲਾ ਹੈ ਸੰਤੋਖ ਸਿੰਘ ਦਾ ਗਿਆਨੀ ਗਿਆਨ ਸਿੰਘ। ਤੇ ਗਿਆਨੀ ਗਿਆਨ ਸਿੰਘ ਕੋਲ ਅਰਦਾਸ ਲਿਖਵਾਈ ਆ, ਉਹਨੇ ਕੁਛ ਪੰਕਤੀਆਂ ਉਹਦੀਆਂ ਕੱਢ ਲਈਆਂ ਬਚਿੱਤਰ ਨਾਟਕ ਦੀਆਂ, ਕੁਛ ਪੰਕਤੀਆਂ ਪ੍ਰਹਲਾਦ ਦੇ ਦੋਹਰੇ ਦੀਆਂ ਕੱਢ ਲਈਆਂ, ਕੁਛ ਕਿਤੋਂ ਕੱਢ ਲਈਆਂ, ਕੁਛ ਕਿਤੇ ਹੋਰ ਦੋਹਰੇ 'ਚੋਂ ਕੱਢ ਲਈਆਂ, ਉਹ ਕੱਢ ਕੇ ਇਕੱਠੀ ਤੇ ਅਰਦਾਸ ਬਣਾਤੀ। ਸੋ ਇੱਦਾਂ ਅਰਦਾਸ ਸਾਡੀ ਬਣੀ ਆ। ਮੈਂ ਪਹਿਲਾਂ ਵੀ ਕਿਹਾ, ਜਦੋਂ ਸਿੱਖ ਰਹਿਤ ਮਰਿਆਦਾ ਬਣੀ ਉਹਦੇ ਵਿੱਚ ਜਿਹੜੇ ਮੇਨ ਬੰਦੇ ਆ ਉਹ ਤੇ ਇਹੀ ਆ ਨਾ, ਭਾਈ ਵੀਰ ਸਿੰਘ ਹੁਣੀ, ਠਾਕੁਰ ਸਿੰਘ, ਉਹ ਨਾਂ ਪੜ੍ਹਿਓ ਸ਼ੁਰੂ ਦੇ ਵਿੱਚ, ਸਾਰੇ ਹੀ ਸੰਪਰਦਾਈ ਆ।
ਇੱਕ ਦਿਨ ਛੱਡ ਕੇ, ਕਿਉਂਕਿ ਭਾਈ ਕਾਹਨ ਸਿੰਘ ਨਾਭਾ, ਭਾਈ ਆਪਣੇ ਗੁਰਮੁਖ ਸਿੰਘ, ਦਿੱਤ ਸਿੰਘ ਹੁਣੀ ਉਹ ਚੜ੍ਹਾਈ ਕਰ ਗਏ। ਉਹਨਾਂ ਦੀ ਬਹੁਤ ਕੋਸ਼ਿਸ਼ ਸੀ ਵੀ ਇਸ ਤੋਂ ਸਾਨੂੰ ਦੂਰ ਰੱਖਿਆ ਜਾਵੇ। ਉਸ ਤੋਂ ਬਾਅਦ ਜਿਹੜੇ ਸਿੰਘ ਆਏ ਉਹ ਵੀ ਚੜ੍ਹਾਈ ਕਰ ਗਏ ਉਸ ਟਾਈਮ ਦੇ ਉੱਤੇ, ਜਦੋਂ ਇਹ ਸਿੱਖ ਰਹਿਤ ਮਰਿਆਦਾ ਬਣਾਈ ਗਈ ਆ। ਨਹੀਂ ਤਾਂ ਝੱਬਰ ਉਹਨਾਂ ਨੇ ਨਹੀਂ ਸੀ ਇਹ ਕੰਮ ਕਰਨ ਦੇਣਾ। ਉਹ ਜਾਗਰੂਕ ਸਿੱਖ ਸੀਗੇ, ਪਰ ਉਦੋਂ ਉਹ ਚਲੇ ਗਏ ਸੀਗੇ, ਉਹਨਾਂ ਦੀ ਕਿਸੇ ਨੇ ਨਹੀਂ ਸੁਣੀ। ਕੰਟਰੋਲ ਸਾਰਾ ਇਹਨਾਂ ਦਾ ਸੀਗਾ, ਪੈਸੇ ਵਾਲੇ ਇਹ ਸੀ ਭਾਈ ਵੀਰ ਸਿੰਘ ਹੁਣੀ। ਇਹਨਾਂ ਨੇ ਆਪਣੀ ਖਾਲਸਾ ਦੀਵਾਨ ਸੁਸਾਇਟੀ ਤੇ ਨਾਲ ਜਿਹੜੀ ਸਿੰਘ ਸਭਾ ਲਹਿਰ ਜਦੋਂ ਸ਼ੁਰੂ ਹੋਈ ਆ, ਇਹਨਾਂ ਨੇ ਆਪਣੀ ਸਿੰਘ ਸਭਾ ਹੀ ਬਣਾ ਲਈ ਸੀ। ਦੋ ਸਿੰਘ ਸਭਾ ਆ, ਬਹੁਤੇ ਲੋਕਾਂ ਨੂੰ ਇਹ ਨਹੀਂ ਪਤਾ, ਜਿਹੜੇ ਸਿੰਘ ਸਭਾ ਨੂੰ ਕਈ ਕਹੀ ਜਾਂਦੇ ਮਾੜਾ ਮਾੜਾ ਮਾੜਾ, ਉਹ ਦੋ ਆ, ਇੱਕ ਅੰਮ੍ਰਿਤਸਰ ਵਾਲੀ ਆ, ਇੱਕ ਲਾਹੌਰ ਵਾਲੀ ਆ। ਲਾਹੌਰ ਵਾਲੀ ਗੁਰਮੁਖ ਸਿੰਘ ਉਹਨਾਂ ਨੇ ਬਣਾਈ ਸੀ, ਅੰਮ੍ਰਿਤਸਰ ਵਾਲੀ ਇਹਨਾਂ ਨੇ ਬਣਾਈ ਸੀਗੀ, ਜਿਹ 'ਚ ਸਾਰੇ ਸੰਪਰਦਾਇ ਸੀਗੇ। ਖੇਮ ਸਿੰਘ ਬੇਦੀ ਹੋ ਗਏ, ਫਤਿਹ ਸਿੰਘ ਹੁਣੀ ਹੋ ਗਏ, ਭਾਈ ਵੀਰ ਸਿੰਘ ਹੁਣੀ ਹੋ ਗਏ, ਇਹ ਸਾਰੇ ਲੋਕ ਉਹ ਸੀਗੇ ਉਹਦੇ ਵਿੱਚ। ਸੋ ਇਸ ਕਰਕੇ ਸਾਡੀਆਂ ਜੜ੍ਹਾਂ ਜਿਹੜੀਆਂ ਖੋਖਲੀਆਂ ਕੀਤੀਆਂ ਗਈਆਂ। ਪਰ ਕਿੱਧਰ ਕਿਹੜੇ ਪੜ੍ਹੇ ਲਿਖੇ ਬੰਦੇ ਵਾਲੀ ਗੱਲ ਆ ਵੀ ਇੱਕ ਇੱਕ ਸਿੱਖ ਚਾਰ ਚਾਰ ਬੱਚੇ ਪੈਦਾ ਕਰੇ? ਇਹੀ ਕੁਛ ਤਾਂ ਪਹਿਲੇ ਵਾਲੇ ਕਹੀ ਜਾਂਦੇ ਸੀ। ਉਹ ਪਹਿਲੇ ਨੂੰ ਤਾਂ ਸੰਭਾਲ ਲਓ ਜਾਂ ਚਾਰ ਚਾਰ ਬਾਅਦ ਚ ਪੈਦਾ ਕਰ ਲਿਓ, ਪਹਿਲੇ ਤੁਹਾਡੇ ਕਿੱਧਰ ਕਿੱਧਰ ਨੂੰ ਜਾ ਰਹੇ ਆ। ਇੱਦਾਂ ਥੋੜ੍ਹੀ ਸਿੱਖੀ ਵਧਣੀ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇਹ ਥੋੜ੍ਹਾ ਕਿਹਾ ਸੀ ਵੀ ਬੱਚੇ ਜ਼ਿਆਦਾ ਪੈਦਾ ਕਰੋ। ਬੱਚੇ ਤਾਂ ਸਾਡੇ ਕਿਸੇ ਗੁਰੂ ਦੇ ਸਿਵਾਏ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੋਂ ਨਾਲ ਤੁਰੇ ਹੀ ਨਹੀਂ, ਤੇ ਬੱਚੇ ਪੈਦਾ ਕਰਕੇ ਕੀ ਕਰਨਾ ਸੀ? ਉੱਥੇ ਤਾਂ ਲਹਿਣੇ ਨੂੰ ਦਿੱਤੀ ਗੁਰਿਆਈ, ਸ਼੍ਰੀ ਚੰਦ ਨੂੰ ਥੋੜ੍ਹਾ ਦਿੱਤੀ। ਪਰ ਅਸੀਂ ਸ਼੍ਰੀ ਚੰਦ ਵਾਲੇ ਪਾਸੇ ਭੱਜਣਾ, ਬੱਚੇ ਪੈਦਾ ਕਰ ਲਓ, ਆ ਬਾਹਰਲਾ ਰੂਪ ਵਧਾ ਲਓ, ਅੰਦਰ ਦੀ ਸਿੱਖੀ ਜ਼ੀਰੋ ਕਰ ਦਿਓ।